ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਲੱਛਣ ਮਾੜੇ ਕੀ ਕਰਦੀ ਆ? ਕਹਿੰਦਾ ਲੱਕੀ ਸਾਰਾ ਕੁਝ ਖਤਮ ਹੋ ਗਿਆ। ਖਤਮ ਕੀ ਹੋ ਗਿਆ? ਕਹਿੰਦਾ ਮਾਮਾ ਭਾਣਜਾ ਉਹਦੀ ਮਾਮੀ ਨੂੰ ਲੈ ਗਿਆ ਭਜਾ ਕੇ। ਭਜਾ ਕੇ ਕਿੱਥੇ ਲੈ ਗਿਆ? ਕਹਿੰਦਾ ਵੱਜਿਆ ਪਠਾਨਕੋਟ। ਹੁਣ ਉਹ ਪਛਤਾਈ ਜਾਂਦਾ, ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਮੈਂ ਇਸ਼ਕ 'ਚ ਅੰਨ੍ਹਾ ਹੋ ਗਿਆ, ਮਾਮੀ ਨੇ ਮੇਰੇ ਸਿਰ 'ਚ ਕੁਛ ਪਾਤਾ, ਮੇਰੇ ਟੂਣੇ ਕਰਤੇ, ਪਤਾ ਨਹੀਂ ਕੀ ਕਰਤਾ। ਮਾਮਾ ਮੇਰਾ ਨਸ਼ਾ ਪੱਤਾ ਕਰਦਾ ਸੀਗਾ, ਉਹ ਮਾਮੀ ਨੂੰ ਸਮਝਦਾ ਨਹੀਂ ਸੀ, ਮਾਮੀ ਨੂੰ ਕੁੱਟਦਾ ਮਾਰਦਾ ਸੀ। ਹੁਣ ਇਹ ਬੰਦਾ ਕਹਿੰਦਾ ਵੀ ਮੇਰੀ ਜ਼ਿੰਦਗੀ ਮੇਰੀ ਦਾਅ 'ਤੇ ਲੱਗ ਗਈ, ਉੱਧਰੋਂ ਤਾਂ ਮੇਰਾ ਮਾਮਾ ਅਤੇ ਉੱਧਰੋਂ ਮੇਰੇ ਮਾਮੇ ਦੇ ਸਾਲੇ ਮੈਨੂੰ ਕੁੱਟਣ ਵੱਢਣ ਨੂੰ ਫਿਰਦੇ ਆ। ਅਤੇ ਮੈਂ ਕਿਸੇ ਸਿਆਣੇ ਬੰਦੇ ਨੂੰ ਪੁੱਛਿਆ ਵੀ ਮੈਂ ਵੀਡੀਓ ਜਾ ਕੇ ਮਾਫੀ ਮੰਗ ਲਾਂ ਜਾਂ ਰਹਿਣ ਦਾ? ਕਹਿੰਦਾ ਵੀ ਨਹੀਂ, ਇਹ ਤੈਨੂੰ ਮਾਰਨਗੇ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਹਾਂ, ਉਹ ਮੁੰਡੇ ਨਾਲ ਗੱਲ ਕਰਦੇ ਹਾਂ ਜਿਹੜਾ ਉਹਦੀ ਮਾਮੀ ਨੂੰ ਭਜਾ ਕੇ ਲੈ ਗਿਆ, ਜਿਹੜੇ ਨੇ ਰਿਸ਼ਤੇ ਆ ਉਹਦੇ ਤਾਰ ਤਾਰ ਕੀਤੇ ਆ, ਹੁਣ ਉਹ ਪਛਤਾਈ ਜਾਂਦਾ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ 'ਤੇ। ਆਪਾਂ ਦਿਨ ਬ ਦਿਨ ਲੈ ਕੇ ਆਉਂਦੇ ਹੁੰਦੇ ਖਬਰਾਂ। ਖਬਰਾਂ ਕੀ ਲੈ ਕੇ ਆਉਂਦੇ ਆ ਵੀ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਕੀ ਹੋਈ ਜਾਂਦਾ ਦੁਨੀਆ ਦੇ ਵਿੱਚ, ਕਿੰਨਾ ਕੁ ਕਲਯੁੱਗ ਆ, ਕਿੰਨਾ ਘੋਰ ਕਲਯੁੱਗ ਆ, ਦੁਨੀਆ ਕੀ ਤੋਂ ਕੀ ਬਣੀ ਜਾਂਦੀ ਹੈ। ਕੋਈ ਰਿਸ਼ਤੇ ਨਾਤਿਆਂ ਦਾ ਨਹੀਂ ਕਿਸੇ 'ਤੇ ਵਿਸ਼ਵਾਸ ਨਹੀਂ ਰਿਹਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਇਹ ਬੰਦਾ ਆਪਦੀ ਮਾਮੀ ਨੂੰ ਭਜਾ ਲਿਆ। ਮਾਮੀ ਇੱਕ ਮਾਂ ਸਮਾਨ ਹੁੰਦੀ ਆ, ਕਿਉਂਕਿ ਜਦੋਂ ਮਾਮੇ ਮਾਮਾ ਉਹਦਾ ਪਿਓ ਦੇ ਮਤਲਬ ਪਿਓ ਹੀ ਹੁੰਦਾ ਸਮਝ ਲਓ। ਅਤੇ ਇਹਨੇ ਕੀ ਕੀਤਾ, ਮਾਮੀ ਭਜਾ ਲਿਆ, ਦੋ ਜਵਾਕਾਂ ਦੀ ਮਾਂ ਗਈ। ਅਤੇ ਪੁੱਛਦੇ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਠੀਕ ਆ ਬਾਈ।
ਕੀ ਤੁਹਾਨੂੰ ਇਹੋ ਜਿਹਾ ਜਿਹੜੀ ਤੁਹਾਡੇ ਗੱਡਾ ਖੜ੍ਹਿਆ ਸੀਗਾ ਜਿਹੜਾ ਤੂੰ ਉਹਦੀ ਮਾਮੀ ਨੂੰ ਭਜਾ ਲਿਆ? ਦੋ ਰਿਸ਼ਤੇ ਖਰਾਬ ਕੀਤੇ ਤੂੰ, ਇੱਕ ਤਾਂ ਉਹਦੀ ਮਾਮੀ ਨੂੰ ਲਿਆ ਕੇ ਅਤੇ ਦੂਜਾ ਉਹਦੇ ਮਾਮੇ ਨਾਲ ਟੁੱਟ ਗਿਆ।
ਟੁੱਟੇ ਤਾਂ ਬਈ ਕਾਹਦੇ ਆ ਯਾਰ, ਵਾ ਉਧਰੋਂ ਉਹਨੇ ਮਾਮੇ ਨੂੰ ਛੱਡਿਆ, ਮੈਨੂੰ ਰੱਖ ਲਿਆ।
ਤੂੰ ਤੂੰ ਤਾਂ ਫਿਰ ਆਪਦੀ ਚੀਜ਼ ਸੋਚ ਲਈ ਨਾ ਵੀ ਮੈਂ ਮਾਮਾ ਮਾਮੀ ਲਿਆਇਆ, ਜਾਂ ਠੀਕ ਹੈ ਤੈਨੂੰ ਆਪਦੀ ਕਾਮ ਵਾਸ਼ਨਾ ਹੋ ਗਈ ਜਾਂ ਤੈਨੂੰ ਪਿਆਰ ਹੋ ਗਿਆ। ਜਿਹੜਾ ਤੇਰੀ ਮਾਂ ਦਾ ਆਪਦੇ ਤੇਰੇ ਮਾਮੇ ਨਾਲੋਂ ਰਿਸ਼ਤਾ ਟੁੱਟ ਗਿਆ ਉਹ।
ਰਿਸ਼ਤਾ ਵੀ ਟੁੱਟ ਗਿਆ, ਤਾੜੀ ਕਿਹੜਾ ਇੱਕ ਹੱਥ ਨਾਲ ਵੱਜਦੀ ਹੈ ਯਾਰ।
ਹੂੰ।
ਤੇ ਉਹਨੂੰ ਉਹਨੇ ਬਸ ਪਹਿਲ ਕੀਤੀ ਸੀ ਤੇ ਮੈਂ ਫੇਰ ਹੀ ਲੈ ਕੇ ਆਇਆ, ਮੈਂ ਕਿਹੜਾ ਧੱਕੇ ਨਾਲ ਚੱਕ ਕੇ ਲੈ ਆਇਆ।
ਇਹੋ ਜਿਹੀ ਕੀ ਮਜਬੂਰੀ ਬਣ ਗਈ ਸੀ ਜਿਹੜਾ ਤੁਹਾਨੂੰ ਉਹਦੇ ਨਾਲ ਪਿਆਰ ਕਰਨਾ ਪੈ ਗਿਆ ਅਤੇ ਭਜਾ ਲਿਆ?
ਮਾਮਾ ਵੀ ਠੱਠ ਕਰਦਾ ਸੀ ਮੇਰਾ ਘਰੇ, ਕਿ ਮੈਂ ਨਿੱਕਾ ਹੁੰਦਾ ਉੱਥੇ ਹੀ ਰਹਿੰਦਾ ਹੁੰਦਾ ਸੀ।
ਅੱਛਾ।
ਉਹ ਬਾਹਲਾ ਠੱਠ ਕਰਦਾ ਸੀ, ਨਸ਼ੇੜੀ ਆ ਯਾਰ ਮਾਮਾ ਮੇਰਾ।
ਅੱਛਾ।
ਅਤੇ ਉਹਨੂੰ ਤੰਗ ਕਰਦਾ ਹੁੰਦਾ ਸੀ, ਨਾ ਘਰੇ ਰਾਸ਼ਨ ਲਿਆ ਕੇ ਦਿੰਦਾ ਸੀ। ਅਤੇ ਬਈ ਦੋ ਜਵਾਕ ਆ ਮੇਰੇ ਮਾਮੇ ਦੇ, ਨਾ ਉਹਨਾਂ ਨੂੰ ਸਕੂਲ ਸਕਾਲ ਲਾਉਂਦਾ ਸੀ ਕਿ ਯਾਰ ਬਈ ਉਹ ਤੰਗ ਕਰਦਾ ਸੀ ਮਾਮੀ ਨੂੰ। ਮੇਰੇ ਤੋਂ ਦੁੱਖ ਦੇਖਿਆ ਨਹੀਂ ਗਿਆ ਬਈ। ਉਹ ਕਹਿੰਦੀ ਮੈਂ ਦੁਖੀ ਹਾਂ, ਕਹਿੰਦੀ ਨਹੀਂ ਮੈਂ ਮਰ ਜਾਣਾ, ਨਹੀਂ ਤੂੰ ਮੇਰੇ ਨਾਲ ਵਿਆਹ ਕਰਾ ਲਾ। ਬਾ
ਅੱਛਾ ਅੱਛਾ, ਤੁਸੀਂ ਤੁਹਾਨੂੰ ਵੀ ਮੰਨ ਕੇ ਚੱਲ ਮਾਮਾ ਜਿਹੜਾ ਤੰਗ ਕਰਦਾ ਸੀਗਾ ਉਹਨੂੰ ਕੁੱਟਦਾ ਮਾਰਦਾ ਸੀਗਾ?
ਕੁੱਟਦਾ ਮਾਰਦਾ, ਬਹੁਤ ਕੁੱਟਦਾ ਸੀ ਬਈ ਉਹਨੂੰ।
ਅੱਛਾ, ਤੁਸੀਂ ਉੱਥੇ ਜਾਣੀ ਕਿ ਨਿੱਕੇ ਹੁੰਦੇ ਉੱਥੇ ਰਹੇ, ਤੁਸੀਂ ਸਾਰਾ ਕੁਝ ਦੇਖਿਆ ਇਹ ਚੀਜ਼ਾਂ।
ਹਾਂ ਬਈ। ਬ
ਅਤੇ ਘਰ ਦੇ ਹਾਲਾਤ ਕਿਹੋ ਜਿਹੇ ਸੀ ਉਹਨਾਂ ਦੇ?
ਬਹੁਤ ਮਾੜੇ ਹਾਲਾਤ।
ਅੱਛਾ, ਮੰਨ ਕੇ ਚੱਲ ਜਿਵੇਂ ਤੈਨੂੰ ਤਰਸ ਆਇਆ ਨਾ ਉਹ ਚੀਜ਼ ਦਾ ਵੀ ਮਾਮਾ ਕੁੱਟਦਾ ਮਾਰਦਾ ਸੀ, ਹਾਲਾਤ ਮਾੜੇ ਸੀ, ਅਤੇ ਉਦੋਂ ਬਾਅਦ ਤੂੰ ਫਿਰ ਉਹਨਾਂ ਦੇ ਤੇਰੇ ਦਿਲ 'ਚ ਉਹਨੇ ਕਿਵੇਂ ਜਗ੍ਹਾ ਬਣਾਈ ਜਾਂ ਤੂੰ ਉਹਦੇ ਨਾਲ ਕਿਵੇਂ ਰਿਲੇਸ਼ਨ 'ਚ ਆਇਆ?
ਉਹਦਾ ਯਾਰ ਬਈ ਗੱਲਬਾਤ ਉਹ ਆਪ ਹੀ ਕਰਨ ਲੱਗ ਗਈ। ਉਦੋਂ ਮੈਂ ਨਿਆਣਾ ਸੀ, ਮੈਂ ਨੌਵੀਂ ਕਲਾਸ 'ਚ ਪੜ੍ਹਦਾ ਸੀ। ਬਸ ਉਦੋਂ ਇਹਨੇ ਗੱਲਬਾਤ ਕਰ ਲਈ ਅਤੇ ਮੈਂ ਬਈ ਲੋਕਾਂ ਪਿੱਛੇ ਲੱਗਦਾ ਹੁੰਦਾ, ਕੁਛ ਨਹੀਂ ਹੁੰਦਾ, ਗੱਲ ਕਰ ਲਾ, ਐਂ ਕਰ ਲਾ। ਅਤੇ ਬਈ ਸਾਡੇ ਇੱਥੇ ਸੱਥ ਆ ਘਰਾਂ ਕੋਲ, ਉੱਥੇ ਬਹਿੰਦੇ ਹੁੰਦੇ ਸੀ ਹੈ ਨਾ। ਅਤੇ ਬੁੜਿਆਂ ਦੇ ਕੋਲ ਮੈਂ ਨਿਆਣਾ ਸੀ ਉਦੋਂ ਗੱਲ ਗੁੱਲ ਕਰ ਲੈਂਦਾ ਸੀ। ਉਹ ਬਈ ਮੈਨੂੰ ਦੱਸੀ ਜਾਂਦੇ ਤੂੰ ਐਂ ਕਰਿਆ ਕਰ, ਐਂ ਕਰਿਆ ਕਰ। ਉਹਨਾਂ ਪਿੱਛੇ ਲੱਗ ਕੇ ਬਈ ਮੈਂ ਉਹ ਹਰਕਤਾਂ ਕਰਦਾ ਸੀ। ਉਹ ਮੈਨੂੰ ਕਹਿਣੋਂ ਹਟ ਗਈ, ਕੁਛ ਨਹੀਂ ਕਹਿੰਦੀ ਸੀ। ਮੇਰਾ ਵੀ ਡਰ ਚੱਕਿਆ ਗਿਆ ਅਤੇ ਮਾਮਾ ਯਾਰ ਮੇਰਾ ਠੱਠ ਕਰਦਾ ਸੀ ਉਹਨੂੰ।
ਅਤੇ ਉਹ ਕਹਿੰਦੀ ਹੁਣ ਤੂੰ ਮੇਰੇ ਨਾਲ ਵਿਆਹ ਕਰਾ ਲੈ, ਇਹ ਤਾਂ ਮੈਨੂੰ ਤੰਗ ਕਰਦਾ, ਜਾਂ ਮੈਂ ਮਰ ਜੂੰਗੀ ਜਾਂ ਇਹਨੂੰ ਮਾਰ ਦੂੰ। ਅਤੇ ਬਈ ਮੇਰੇ ਮਨ 'ਚ ਡਰ ਬਹਿ ਗਿਆ ਕਿ ਯਾਰ ਮੇਰੇ ਮਾਮੇ ਨੂੰ ਨਾ ਮਾਰ ਦੇ, ਅਤੇ ਬਈ ਮੈਂ ਉਹਨੂੰ ਲੈ ਕੇ ਭੱਜ ਗਿਆ ਫਿਰ।
ਅੱਛਾ, ਵੀ ਜਾਣੀ ਕਿ ਤੂੰ ਜਦੋਂ ਉੱਥੇ ਰਹਿੰਦਾ ਸੀ, ਬਾਬੇ ਜਿਹੜੇ ਸੱਥ 'ਚ ਬੈਠੇ ਸੀ ਉਹ ਤੈਨੂੰ ਦੱਸਦੇ ਸੀ ਵੀ ਤੂੰ ਐਂ ਕਰ ਲੈ, ਤੂੰ ਐਂ ਕਰ ਲੈ, ਤੂੰ ਨਿਆਣਾ ਸੀ ਹੈਂ। ਜਦੋਂ ਤੂੰ ਉਹਨਾਂ ਗੱਲਬਾਤ ਕਰ ਲਈ, ਹੁਣ ਤੈਨੂੰ ਮਾਮੀ ਤੇਰੀ ਕਹਿੰਦੀ ਵੀ ਮੇਰੇ ਨਾਲ ਵਿਆਹ ਕਰਾ, ਮੈਨੂੰ ਭਜਾ ਕੇ ਲੈ ਜਾ।
ਹਾਂ ਬਈ।
ਅਤੇ ਮੁੜ ਕੇ ਜਦੋਂ ਮੰਨ ਕੇ ਚੱਲ ਜਿਹੜੀ ਤੂੰ ਘਰੇ ਉਹਦੀ ਮਾਲੀ ਜਿਹੜੀ ਸਹਾਇਤਾ ਹੁੰਦੀ ਸੀਗੀ, ਉਹ ਤੂੰ ਕਿਵੇਂ ਕਰਦਾ ਸੀਗਾ? ਤੂੰ ਵੀ ਤੂੰ ਤਾਂ ਇੱਕ ਵੀ ਤੂੰ ਵੀ ਬੇਰੁਜ਼ਗਾਰ ਆ, ਤੂੰ ਕਿਹੜਾ ਨੌਕਰੀ 'ਤੇ ਲੱਗਿਆ?
ਨਹੀਂ ਬਈ, ਮੇਰੇ ਇੱਧਰ ਘਰ ਦੇ ਚੰਗੇ ਆ ਨਾ ਮੇਰੇ।
ਅੱਛਾ।
ਅਤੇ ਮੈਂ ਉੱਥੇ ਆ ਜਾਂਦਾ ਸੀ, ਮੈਂ ਫੀਸਾਂ ਫੂਸਾਂ ਲੈ ਜਾਂਦਾ ਸੀ ਬਹਾਨੇ ਨਾਲ, ਕਿ ਮੇਰੇ ਘਰਦਿਆਂ ਨੂੰ ਪਤਾ ਹੀ ਸੀ ਕਿ ਮਾਮੇ ਹੋਰੀ ਠੀਕ ਠਾਕ ਰਹਿੰਦੇ ਆ ਹੈ ਨਾ, ਕਿ ਇੰਨੇ ਹੈ ਨਹੀਂ ਗੇ। ਅਤੇ ਇੱਥੋਂ ਬਈ ਮੈਂ ਅੱਗੇ ਪੈਸੇ ਪੂਸੇ ਲੈ ਜਾਂਦਾ ਸੀ, ਚੱਲ ਘਰ ਦਾ ਖਰਚਾ ਚੱਲੀ ਜਾਂਦਾ ਸੀ, ਬਾਕੀ ਮੈਂ ਕੰਮ 'ਤੇ ਲੱਗਿਆ ਸੀ।
ਕਾਲਜ ਪੜ੍ਹਦੇ?
ਹੈਂ? ਨਾ ਵੀ ਮੈਂ ਕਲਾਸ 'ਚ ਇੱਥੇ ਸੀ, ਪਿੰਡ ਸਰਕਾਰੀ ਸਕੂਲ 'ਚ ਹੀ ਸੀ ਜੀ।
ਅੱਛਾ, ਸਰਕਾਰੀ ਸਕੂਲ 'ਚ ਸੀ।
ਹਾਂ, ਅਤੇ ਬਈ ਦ ਦਸਵੀਂ ਤੋਂ ਬਾਅਦ ਦਸਵੀਂ ਤੋਂ ਬਾਅਦ ਮੈਂ ਹਟ ਗਿਆ ਸੀ, ਪਰ ਮੈਂ ਕੰਮ 'ਤੇ ਲੱਗ ਗਿਆ ਸੀ।
ਅਤੇ ਕੰਮ ਕੰਮ ਅੱਛਾ, ਕੰਮ 'ਤੇ ਲੱਗ ਗਏ।
ਹਾਂ ਬਈ।
ਜਾਣੀ ਕਿ ਹੁਣ ਪੈਸਾ ਘਰੋਂ ਵੀ ਆਉਂਦਾ ਸੀ ਅਤੇ ਕੁਛ ਕੰਮ ਦਾ ਵੀ ਹੁੰਦਾ ਸੀ, ਉਹ ਤੇਰੀ ਮਦਦ ਹੋਈ ਜਾਂਦੀ।
ਹਾਂ, ਕਿ ਸਾਡਾ ਵੀ ਘਰ ਦਾ ਖਰਚਾ ਚੱਲੀ ਜਾਂਦਾ ਸੀ।
ਹੁਣ ਹੁਣ ਤੂੰ ਮੰਨ ਕੇ ਚੱਲ ਕੈਮਰੇ ਸਾਹਮਣੇ ਆਉਂਦਾ ਜਾਂ ਕਿੱਥੇ ਰਹਿੰਦਾ, ਪਹਿਲਾਂ ਤੂੰ ਇਹ ਦੱਸ।
ਹੁਣ ਵੀ ਮੈਂ ਪਠਾਨਕੋਟ ਕੋਲ ਰਹਿੰਦਾ ਗਾ।
ਅੱਛਾ, ਪਠਾਨਕੋਟ ਰਹਿੰਦਾ ਅਤੇ ਜ਼ਿਲ੍ਹੇ ਆਪਦੇ ਛੱਡ ਕੇ ਜਮਾਂ ਪੰਜਾਬ ਦੀ ਹੱਦ 'ਤੇ ਜਾ ਵੜਿਆ ਪਠਾਨਕੋਟ ਹੈ। ਅਤੇ ਇਹ ਤੈਨੂੰ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਤੂੰ ਦਾ ਕੈਮਰੇ ਸਾਹਮਣੇ ਆਉਣ ਦਾ ਕੀ ਮਤਲਬ ਆ?
ਮਤਲਬ ਯਾਰ ਬਈ ਮੈਨੂੰ ਡਰ ਆ ਹੁਣ ਆਪਦੇ ਮਾਮੇ ਤੋਂ ਮਾਮੇ ਤੋਂ ਕਿ ਉਹ ਕਹਿੰਦੇ ਤੈਨੂੰ ਮਾਰਾਂਗੇ ਅਸੀਂ।
ਕਿਹਦੇ ਤੋਂ? ਅੱਛਾ।
ਅਤੇ ਮਾਮੇ ਤੋਂ ਡਰ ਘੱਟ ਆ ਬਈ, ਜਿਹੜੇ ਮਾਮੇ ਦੇ ਸਾਲੇ ਆ ਉਹ ਬਾਹਲੇ ਗੰਦੇ ਆ, ਅਤੇ ਉਹ ਕਹਿੰਦੇ ਅਸੀਂ ਮਾਰਾਂਗੇ ਤੈਨੂੰ।
ਅੱਛਾ, ਜਾਣੀ ਕਿ ਤੇਰੇ ਜਿਹੜੇ ਮਾਮੇ ਦੇ ਸਾਲੇ ਆ ਤੈਨੂੰ ਉਹ ਧਮਕੀਆਂ ਦਿੰਦੇ ਆ।
ਹਾਂ ਬਈ, ਉਹ ਕਹਿੰਦੇ ਮਾਰਾਂਗੇ ਕਿ ਹੁਣ ਬਾਜੇ ਆ। ਅਤੇ ਬਈ ਯਾਰ ਮੈਨੂੰ ਸ਼ੱਕ ਆਪਦੀ ਮਾਮੀ 'ਤੇ ਹੀ ਆ ਕਿ ਸਾਰਾ ਕੁਝ ਇਹੀ ਦੱਸਦੀ ਆ ਉਹਦੇ ਭਰਾਵਾਂ ਨੂੰ ਕਿ ਅਸੀਂ ਇੱਥੇ ਰਹਿੰਦੇ ਹਾਂ, ਐਂ ਕਰਦੇ ਹਾਂ।
ਹੂੰ।
ਉਹ ਬਈ ਉਹਨਾਂ ਨੂੰ ਉੱਥੇ ਪਿੰਡ ਬੈਠਿਆਂ ਨੂੰ ਕੀ ਪਤਾ ਯਾਰ ਕਿ ਮੈਂ ਇੱਥੇ ਬੈਠਾ ਹਾਂ।
ਹੂੰ। ਮੰਨ ਕੇ ਚੱਲ ਵੀ ਜਿਹੜੀ ਚੀਜ਼ ਹੈ, ਚੱਲ ਮਾਮੇ ਉਹ ਤੈਨੂੰ ਤੇਰੀ ਮਾਮੀ ਉਹਨਾਂ ਨੂੰ ਦੱਸਦੀ ਆ। ਪਹਿਲੀ ਗੱਲ ਤਾਂ ਮਾਮੀ ਭੱਜਣ ਦਾ ਹੱਕ ਹੀ ਨਹੀਂ ਸੀ ਨਾ। ਚੱਲ ਜੇ ਤੁਸੀਂ ਭੱਜੇ ਆ ਅਤੇ ਹੁਣ ਉਹਦਾ ਦੱਸਣ ਦਾ ਹੱਕ ਨਹੀਂ, ਕਿਉਂਕਿ ਉਹਦੇ ਮੁੜ ਕੇ ਤੇਰਾ ਨੁਕਸਾਨ ਕਰਨਗੇ। ਅਤੇ ਹੁਣ ਤੂੰ ਮੰਨ ਕੇ ਚੱਲ ਤੇਰੀ ਉਹਨਾਂ ਨਾਲ ਗੱਲਬਾਤ ਹੁੰਦੀ ਆ ਅਤੇ ਮਾਮਿਆਂ ਨਾਲ ਹੁੰਦੀ ਜਾਂ ਮਾਮੇ ਨਾਲ ਮਾਮੇ ਦੇ ਸਾਲਿਆਂ ਨਾਲ ਹੁੰਦੀ ਹੈ, ਕੀ ਕਹਿੰਦੇ ਆ ਅਤੇ ਤੂੰ ਉਹਨਾਂ ਨੂੰ ਕੀ ਕਹਿਣਾ?
ਬਈ ਮੈਨੂੰ ਤਾਂ ਇੱਕ ਦੋ ਵਾਰੀ ਗੱਲ ਹੋਈ ਆ, ਤਾਂ ਬਸ ਐਂਈ ਕਹਿੰਦੇ ਜਿੱਦੇ ਸਾਨੂੰ ਮਿਲ ਗਿਆ ਅਸੀਂ ਤਾਂ ਮਾਰਾਂਗੇ, ਕਿ ਤੂੰ ਸਾਡੀ ਬੇਇੱਜ਼ਤੀ ਬਹੁਤ ਵੱਡੀ ਕਰਾਈ ਆ। ਕਹਿੰਦੇ ਨਾਲ ਤੇਰੇ ਮਾਮੇ ਨੂੰ ਵੀ ਮਾਰਾਂਗੇ। ਮੈਂ ਕਿਹਾ ਯਾਰ ਤੁਸੀਂ ਜਿਹੜਾ ਰੌਲਾ ਮੇਰੇ ਨਾਲ ਆ, ਮਾਮੇ ਦਾ ਕੋਈ ਹੱਕ ਹੀ ਨਹੀਂ ਹੈ ਨਾ ਕਿ ਤੁਸੀਂ ਮੇਰੇ ਨਾਲ ਵੇਖੋ ਯਾਰ, ਜਿਹੜਾ ਕੋਈ ਕਰਨਾ ਮਾਰਨਾ ਮਾਰ ਦਿਓ, ਠੀਕ ਆ।
ਹੂੰ। ਹੂੰ।
ਮੈਂ ਕਿਹਾ ਹਾਂ ਕਿ ਜੇ ਤੁਸੀਂ ਆਖੋ ਕਿ ਸਾਡੇ ਮੂਹਰੇ ਆ ਕੇ ਮਾਫੀ ਮੰਗ ਲੈ, ਐਂ ਕਰ ਲੈ, ਮੈਂ ਕਿਹਾ ਮੈਂ ਨਹੀਂ ਤੁਹਾਡੇ ਮੂਹਰੇ ਆਉਂਦਾ, ਤੁਸੀਂ ਲੱਭ ਕੇ ਮਾਰਤਾ ਉਹ ਗੱਲ ਵੱਖਰੀ ਹੈ।
ਅੱਛਾ, ਤੁਹਾਨੂੰ ਕਹਿੰਦੇ ਮਾਫੀ ਮੰਗ ਲਾ ਕੇ?
ਹਾਂ ਵੀ ਉਹ ਕਹਿੰਦੇ ਆ ਕੇ ਮਾਫੀ ਮੰਗ ਲੈ, ਚੱਲ ਤੂੰ ਨਿਆਣਾ, ਤੇਰੇ ਤੋਂ ਗਲਤੀ ਹੋ ਗਈ, ਫਿਰ ਕੀ ਹੁੰਦਾ, ਤੈਨੂੰ ਕੁਛ ਨਹੀਂ ਆਂਹਦੇ ਕਿ ਚੱਲ ਸਾਡੀ ਕੁੜੀ ਆਪਦਾ ਘਰ ਵਸਾ ਲੂਗੀ ਆ ਕੇ। ਅਤੇ ਫਿਰ ਬਈ ਯਾਰ ਮੈਂ ਪੁੱਛਿਆ ਕਿਸੇ ਬੰਦੇ ਨੂੰ, ਰਾਏ ਲਈ ਇੱਥੋਂ, ਉਹ ਕਹਿੰਦਾ ਬਈ ਐਵੇਂ ਤੈਨੂੰ ਮਿੱਠਤ ਪਿਆਰ ਨਾਲ ਸੱਦ ਲੈਣਗੇ, ਕਹਿੰਦਾ ਤੈਨੂੰ ਮਾਰ ਦੇਣਗੇ, ਨਾਲੇ ਤੇਰੀ ਮਾਮੀ ਨੂੰ ਮਾਰ ਦੇਣਗੇ, ਕਿ ਕੋਈ ਫਾਇਦਾ ਨਹੀਂ, ਹੁਣ ਜਾਈ ਨਾ ਬਸ।
ਬਾਈ ਕਹਿੰਦਾ ਵੀ ਮੈਨੂੰ ਉਦੋਂ ਪਤਾ ਨਹੀਂ ਸੀਗਾ, ਮੇਰੀ ਜਵਾਨੀ ਸੀ, ਮੈਂ ਮੇਰਾ ਮਾਮਾ ਉਹਨੂੰ ਕੁੱਟਦਾ ਮਾਰਦਾ ਸੀਗਾ, ਨਸ਼ੇ ਪੱਤੇ ਕਰਦਾ ਸੀ ਅਤੇ ਮੇਰੀ ਮਾਮੀ ਮੇਰੇ 'ਤੇ ਅਟਰੈਕਟ ਹੋਣ ਲੱਗ ਗਈ, ਮੈਨੂੰ ਲੋਕ ਸਮਝਾਉਣ ਲੱਗ ਗਏ ਵੀ ਤੂੰ ਐਂ ਕਰ ਲੈ, ਤੂੰ ਐਂ ਕਰ ਲੈ, ਅਤੇ ਉਹਦੇ ਨਾਲ ਸਾਡਾ ਅਸੀਂ ਚ ਪੰਗੇ ਲੈਣ ਲੱਗ ਗਏ ਅਤੇ ਸਾਨੂੰ ਮੈਨੂੰ ਕੁਛ ਕਹਿਣੋਂ ਹਟ ਗਈ। ਉਦੋਂ ਬਾਅਦ ਮੇਰੇ 'ਤੇ ਇੰਨਾ ਕੁ ਧਿੱਜ ਗਈ ਵੀ ਅਸੀਂ ਮੁੜ ਕੇ ਵਿਆਹ ਕਰਾ ਲਿਆ, ਵਿਆਹ ਕਰਾ ਕੇ ਭੱਜ ਗਿਆ, ਭੱਜ ਕੇ ਜਾ ਕੇ ਪਠਾਨਕੋਟ ਰਹਿਣ ਲੱਗ ਗਿਆ। ਚੱਲ ਉਹ ਬੰਦੇ ਜਦੋਂ ਫੋਨ ਲਾਉਂਦੇ ਆ, ਇਹਦਾ ਮਾੜਾ ਮੋਟਾ ਕੋਈ ਐਡਰੈਸ ਵਗੈਰਾ ਪਤਾ ਕਰਦੇ ਆ, ਉਹ ਇਹ ਕਹਿੰਦਾ ਮੈਨੂੰ ਮਾਮੀ 'ਤੇ ਸ਼ੱਕ ਆ ਵੀ ਹੋ ਸਕਦਾ ਉਹ ਕਰਦੀ ਹੋਵੇ, ਪਰ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਦਾ।
ਜਦੋਂ ਗੱਲਬਾਤ ਹੁੰਦੀ ਆ ਅਤੇ ਹੁਣ ਇਹਨੂੰ ਉਹਦੇ ਮਾਮੇ ਹੋ ਗਏ ਅਤੇ ਇਹਦਾ ਮਾਮੇ ਦੇ ਸਾਲੇ ਹੋ ਗਏ, ਇਹਨੂੰ ਹੁਣ ਮਾਰਨ ਨੂੰ ਫਿਰਦੇ ਆ। ਹੁਣ ਇਹਨੂੰ ਮਾਰਨ ਨੂੰ ਫਿਰਦੇ ਆ, ਕਹਿੰਦੇ ਵੀ ਅਸੀਂ ਤੇਰੇ ਨਾਲ ਮਾਫੀ ਮੰਗ ਲਾ, ਉਹ ਕਰ ਲਾ। ਸਿਆਣੇ ਬੰਦੇ ਨੂੰ ਕਿਸੇ ਨੂੰ ਪੁੱਛਿਆ ਵੀ ਤੂੰ ਇਹ ਨਾ ਕੰਮ ਕਰੀ ਜਾਂ ਉਹ ਕਰੀ, ਉਹ ਕਹਿੰਦਾ ਵੀ ਨਹੀਂ, ਵੀ ਇੱਥੇ ਜਦੋਂ ਤੈਨੂੰ ਮਾਫੀ ਮੰਗਣ ਵਾਸਤੇ ਸੱਦ ਲਿਆ ਅਤੇ ਤੇਰੇ 'ਤੇ ਉਹਨਾਂ ਨੇ ਕੰਮ ਕਰ ਦੇਣਾ। ਕੰਮ ਕੀ ਕਰ ਦੇਣਾ? ਵੀ ਇਹਨੂੰ ਵਲੇਟ ਦੇਣਾ ਉਹਨਾਂ ਨੇ, ਇਹਨੂੰ ਚੱਕ ਦੇਣਾ, ਚੱਕ ਕੀ ਦੇਣਾ ਵੀ ਮੁੜ ਕੇ ਨੁਕਸਾਨ ਪਹੁੰਚਾਉਣਗੇ ਇਹ। ਪਰ ਕਹਿੰਦਾ ਮੈਂ ਜਾਂਦਾ ਨਹੀਂ, ਜਿਉਂ ਭਾਲ ਕੇ ਉਹਨਾਂ ਨੇ ਕੰਮ ਕਰਨਾ ਹੋਇਆ ਤਾਂ ਕਰ ਦੇਣਾ, ਵੀ ਮੈਂ ਪਿਆਰ ਕੀਤਾ, ਮੈਂ ਕਿਉਂ ਡਰਾਂ। ਮੈਨੂੰ ਮਾਂ ਪਿਓ ਤੈਨੂੰ ਉਹਦੇ ਖਾਸੇ ਤੇਰੇ ਮਾਂ ਪਿਓ ਵੱਲੋਂ ਤੈਨੂੰ ਕੀ ਸਹਾਇਤਾ ਮਿਲਦੀ ਹੈ ਜਾਂ ਤੈਨੂੰ ਗਾਲਾਂ ਕੱਢਦੇ ਆ?
ਗਾਲਾਂ ਹੀ ਕੱਢਦੇ ਆ ਬਈ। ਉਹਨਾਂ ਨੂੰ ਉਹਨਾਂ ਨੂੰ ਪਹਿਲਾਂ ਮੇਰੇ ਘਰ ਦੇ ਮੈਨੂੰ ਮਾਰਨਗੇ ਬਈ।
ਹੁੰਦੀ ਆ ਫੋਨ? ਭਾਲਦੇ ਫਿਰਦੇ ਆ?
ਭਾਲਦੇ ਫਿਰਦੇ ਆ ਸਾਰੇ ਬਈ, ਭਾਲਦੇ ਫਿਰਦੇ ਆ। ਉਹਦਾ ਬਸ ਕਿਸਮਤ ਹੀ ਆ ਚੰਗੀ ਜਿਹੜਾ ਮੈਂ ਲੱਭਦਾ ਨਹੀਂ ਪਿਆ ਉਹਨਾਂ ਨੂੰ।
ਅੱਛਾ, ਤੇ ਫਿਰ ਫੋਨ ਮੰਨ ਕੇ ਚੱਲੋ ਫੋਨ ਕੌਣ ਔਨ ਕਰਕੇ ਕਿਹਦੇ ਨਾਲ ਗੱਲ ਹੋ ਜਾਂਦੀ ਹੈ ਕਿ ਇਹੀ ਕਰਦੀ ਹੈ?
ਫੋਨ ਬਈ ਯਾਰ ਮੈਨੂੰ ਆਹ ਮੇਰੀ ਮਾਮੀ ਦੀ ਸ਼ੱਕ ਆ ਮੇਰੀ ਘਰ ਵਾਲੇ 'ਤੇ ਕਿ ਇਹੀ ਫੋਨ ਆਨ ਕਰਕੇ ਦੱਸਦੀ ਆ। ਮੈਂ ਤਾਂ ਆਪਦਾ ਫੋਨ ਸਿੱਟ ਸੁੱਟ ਆਇਆ ਸੀ ਬਈ।
ਕਿੱਥੇ ਸਿੱਟਿਆ?
ਮੈਂ ਰਾਹ 'ਚ ਹੀ ਸਿੱਟ ਆਇਆ ਸੀ, ਉਹ ਪਠਾਨਕੋਟ ਆਉਂਦਾ ਸੀ।
ਅੱਛਾ, ਇਹ ਇਹਨੇ ਇਹਨੇ ਫੋਨ ਸੁੱਟਿਆ ਨਹੀਂ ਗਾ।
ਇਹਨੇ ਸੱਟਿਆ ਨਹੀਂ, ਕਹਿੰਦੀ ਮੈਂ ਤਾਂ ਰੱਖਣਾ ਫੋਨ ਕੋਲ। ਚੱਲ ਬਈ ਮੈਂ ਆਖਿਆ ਕੋਈ ਗੱਲ ਨਹੀਂ ਰੱਖ ਲਾ। ਅਤੇ ਮੈਨੂੰ ਪਤਾ ਜਦੋਂ ਮੈਂ ਕੰਮ ਕੁੰਮ 'ਤੇ ਜਾਂਦਾ ਇਹ ਡਰਦੀ ਮਾਰੀ ਦੱਸ ਦਿੰਦੀ ਆ, ਜਾਂ ਬਈ ਰਲੀ ਵੀ ਆ ਨਾਲ ਉਹਨਾਂ ਦੇ।
ਇਹ ਫਿਰ ਚੱਲ ਰਲੀ ਵੀ, ਫਿਰ ਜੇ ਆਹ ਕੰਮ ਕਰਨਾ ਹੁੰਦਾ ਫਿਰ ਇਹ ਭੱਜਦੀ ਨਾ। ਹੋ ਸਕਦਾ ਵੀ ਹੁਣ ਦੂਰ ਰਹਿ ਕੇ ਤੇਰੇ ਮਾਮੇ ਦਾ ਮੋਹ ਤਾਂ ਨਹੀਂ ਜ਼ਿਆਦਾ ਕਰਨ ਲੱਗ ਗਈ?
ਐਂ ਵੀ ਹੋ ਸਕਦਾ ਬਈ ਯਾਰ, ਕਿਉਂਕਿ ਐਂ ਆ ਕਿ ਯਾਰ ਜਿਹੜਾ ਮੈਂ ਜਿੱਥੇ ਆਪਦੇ ਪਿੰਡ ਰਹਿੰਦਾ ਨਾ ਮਾਂ ਪਿਓ ਕੋਲੇ, ਕਿ ਉਹਨਾਂ ਕੋਲੇ ਬਈ ਸਾਡੇ ਕੋਲੇ ਮੇਰੇ ਚਾਰ ਕਿੱਲੇ ਆ ਮੇਰੇ ਨਾਂ, ਕੀ ਪਤਾ ਵੀ ਉਹਨੂੰ ਹੜੱਪਣ ਨੂੰ ਫਿਰਦੀ ਹੋਵੇ।
ਜੇ ਹੂੰ। ਮੈਂ ਉਹੀ ਤਾਂ ਮੈਂ ਗੱਲ ਕਹਿੰਦਾ ਨਾ ਵੀ ਹੋ ਸਕਦਾ ਵੀ ਕਹਿੰਦੀ ਹੋਊਗੀ ਪਹਿਲਾਂ ਤੇਰਾ ਮਾਮਾ ਕੁੱਟਦਾ ਮਾਰਦਾ ਸੀ, ਉਦੋਂ ਨੇੜੇ ਸੀ, ਉਦੋਂ ਨਾ ਚੰਗਾ ਲੱਗਦਾ ਹੋਵੇ, ਅਤੇ ਹੁਣ ਉਹ ਨਾ ਮਾਮੇ ਤੋਂ ਦੂਰ ਹੋਈ ਆ ਅਤੇ ਹੁਣ ਹੋ ਸਕਦਾ ਉਹਦਾ ਜ਼ਿਆਦਾ ਮੋਹ ਆਉਣ ਲੱਗ ਗਿਆ ਹੋਵੇ।
ਆਈਂ ਆ ਬਈ ਯਾਰ, ਮੈਂ ਤਾਂ ਜਿੱਥੋਂ ਤੱਕ ਹੁਣ ਸ਼ੱਕ ਆ ਨਾ ਕਿ ਉਹ ਮੇਰੇ ਚਾਰ ਕਿੱਲੇ ਨੱਪਣ ਨੂੰ ਫਿਰਦੀ ਆ। ਉਹਨੂੰ ਐਂ ਉਹਨੂੰ ਕਿਹੜਾ ਇੱਜ਼ਤ ਪਿਆਰੀ ਯਾਰ, ਜਿਹੜੀ ਹੈ ਨਾ ਮੇਰੇ ਮਾਮੇ ਦੀ ਨਹੀਂ ਹੋਈ ਮੇਰੀ ਕਿੱਥੇ ਹੋ ਜੂਗੀ ਬਈ।
ਹੂੰ।
ਬਸ ਉਹਨੂੰ ਐਂ ਜਦੋਂ ਮੇਰੇ ਕੋਲ ਚਾਰ ਕਿੱਲੇ ਆ ਗਏ, ਚਾਰ ਰੁਪਈਏ ਆ ਗਏ, ਕਿ ਮੈਂ ਇਹਨੂੰ ਆਪਦੇ ਭਰਾਵਾਂ ਤੋਂ ਮਰਾ ਦੂੰਗੀ ਬਸ।
ਜਵਾਕ ਕਿੱਥੇ ਆ? ਜਵਾਕ?
ਜਵਾਕ ਬਈ ਨਾਲ ਹੀ ਰਹਿੰਦੇ ਆ।
ਅੱਛਾ, ਜਵਾਕ ਤੁਹਾਡੇ ਨਾਲ ਰਹਿੰਦੇ ਆ। ਮੰਨ ਲਾ ਜਿਹੜੀ ਤੇਰੀ ਮੰਨ ਕੇ ਚੱਲ ਹੋ ਸਕਦਾ ਤੇਰੀ ਪ੍ਰਾਪਰਟੀ 'ਤੇ ਉਹਦੀ ਅੱਖ ਹੋਵੇ, ਅਤੇ ਇਹ ਤੈਨੂੰ ਹੁਣ ਸਮਝ ਲੱਗੀ ਆ ਵੀ ਜਿਹੜੀ ਤੇਰੇ ਮਾਮੇ ਦੀ ਨਹੀਂ ਹੋਈ ਉਹ ਤੇਰੀ ਕਿੱਥੋਂ ਹੋਊਗੀ?
ਹਾਂ ਬਈ ਹੁਣ ਹੀ ਪਤਾ ਲੱਗਾ। ਹੁਣ ਚੱਲ ਜਿਵੇਂ ਹੈ ਨਾ ਵਿਚਰਦੇ ਆ ਲੋਕਾਂ 'ਚ ਉਵੇਂ ਹੌਲੀ ਹੌਲੀ ਪਤਾ ਲੱਗਦਾ, ਕਿਉਂਕਿ ਇਹ ਗੱਲ ਬਈ ਇਸ਼ਕ ਤੇ ਮੁਸ਼ਕ ਤੈਨੂੰ ਪਤਾ ਕਦੇ ਲੁਕਿਆ ਨਹੀਂ ਰਹਿੰਦਾ ਹੈ ਨਾ।
ਨਹੀਂ ਲੋਕ।
ਅਤੇ ਮੈਂ ਇੰਨੀ ਦੂਰ ਆਇਆ, ਅਗਲੇ ਨੂੰ ਪਤਾ ਯਾਰ ਕਿ ਆਪਦਾ ਅਗਲਾ ਪਿੰਡ ਛੱਡ ਕੇ ਇੰਨੀ ਦੂਰ ਐਵੇਂ ਥੋੜ੍ਹੀ ਆਇਆ ਗਾ।
ਹੂੰ।
ਬਾਕੀ ਯਾਰ ਬਈ ਸਾਡੀ ਉਮਰ ਨਹੀਂ ਰਲਦੀ, ਮੈਂ ਤੇਈ ਸਾਲਾਂ ਤੋਂ ਚਾਲੀ ਸਾਲਾਂ ਦੀ ਆ।
ਅੱਛਾ, ਤੁਹਾਡੀ ਉਮਰ ਜਾਣੀ ਕਿ ਤੂੰ ਤੇਈ, ਹੁਣ ਤੇਈ ਦਾ ਹੋਇਆ ਅਤੇ ਉਹ ਚਾਲੀ ਸਾਲ ਦੀ ਆ, ਉਮਰ 'ਚ ਹੀ ਬਹੁਤ ਫਰਕ ਆ।
ਹਾਂ ਹਾਂ ਅਤੇ ਬਈ ਲੋਕ ਮੈਨੂੰ ਐਂ ਕਹਿ ਦਿੰਦੇ ਕਿ ਤੇਰੀ ਮਾਂ ਜਾਂਦੀ ਆ ਇਹ ਜਾਂ ਤੇਰੇ ਭਰਾ ਨਿੱਕੇ, ਪਰ ਯਾਰ ਉੱਥੇ ਤੈਨੂੰ ਪਤਾ ਬਈ ਸਭ ਕੁਝ ਵੇਖਣਾ ਪੈਂਦਾ ਹੈ।
ਹੂੰ ਹੂੰ। ਚੱਲ ਮੰਨ ਕੇ ਚੱਲ ਤੂੰ ਨਿਆਣਾ ਸੀ, ਤੇਰੀ ਜਵਾਨੀ ਸੀ, ਮਾਮੀ ਨੂੰ ਤਾਂ ਥੋੜ੍ਹੀ ਬਹੁਤੀ ਸਮਝ ਚਾਹੀਦੀ ਸੀ, ਉਹ ਤਾਂ ਮੈਚੁਰ ਸੀ ਪੂਰੀ, ਵੀ ਉਹ ਤੈਨੂੰ ਕਿਵੇਂ ਕਹਿ ਤਾ ਉਹਨੇ ਭੱਜਣ ਵਾਸਤੇ?
ਭੱਜਣ ਵਾਸਤੇ ਬਈ ਉਹੀ ਕਹਿੰਦੀ ਮੈਂ ਦੁਖੀ ਹਾਂ, ਕਹਿੰਦੀ ਨਹੀਂ ਮੈਂ ਮਰ ਜਾਊਂਗੀ, ਠੀਕ ਆ, ਅਤੇ ਨਹੀਂ ਕਹਿੰਦੀ ਮੈਂ ਤੇਰਾ ਮਾਮਾ ਮਾਰ ਦੂੰ। ਬਈ ਯਾਰ ਮੈਨੂੰ ਆਪਦਾ ਡਰ ਸੀਗਾ ਯਾਰ, ਮਾਮਾ ਮੇਰਾ ਇੰਨੇ ਵਾਲਾ ਹੈ ਨਹੀਂ ਗਾ ਹੈ ਨਾ, ਕਿ ਉਹਨੂੰ ਮਾਰਤਾ ਯਾਰ ਫਿਰ ਔਖਾ ਹੋ ਜੂ ਕੰਮ।
ਅੱਛਾ, ਇਹ ਬਾਈ ਕਹਿੰਦਾ ਨਾ ਵੀ ਮੈਂ ਜਦੋਂ ਗੱਲਬਾਤ ਕੀਤੀ ਅਤੇ ਮੈਨੂੰ ਕਹਿੰਦੀ ਅਖੇ ਵੀ ਮੈਂ ਤੇਰਾ ਮਾਮਾ ਮਾਰ ਦੂੰ, ਅਤੇ ਨਹੀਂ ਕਹਿੰਦਾ ਤੂੰ ਐਂ ਕਰ ਲੈ, ਮੇਰੇ 'ਤੇ ਜਵਾਨੀ ਸੀ, ਕਹਿੰਦਾ ਮੈਥੋਂ ਨਹੀਂ ਰਿਹਾ ਗਿਆ, ਮੈਂ ਲੈ ਕੇ ਭੱਜ ਗਿਆ। ਪਰ ਉਹਨੂੰ ਆਪ ਨੂੰ ਸਮਝ ਚਾਹੀਦੀ ਸੀ, ਉਹ ਸਿਆਣੀ ਬਾਣੀ ਸੀਗੀ, ਉਹਨੂੰ ਇੱਕ ਤਾਂ ਚੀਜ਼ ਚਾਹੀਦੀ ਸੀ ਵੀ ਮੇਰੇ ਤਾਂ ਦੋ ਜਵਾਕ ਆ ਅਤੇ ਮੇਰਾ ਘਰ ਆ ਵਧੀਆ ਵਧੀਆ, ਅਤੇ ਪਰ ਉਹ ਜਨਾਨੀ ਨੇ ਉਹ ਗੱਲ ਨਹੀਂ ਕੀਤੀ, ਸਬਰ ਸੰਤੋਖ ਤੋੜ ਕੇ ਇਹਦੇ ਨਾਲ ਭੱਜ ਗਈ। ਇਹ ਜਵਾਨੀ ਦੇ ਜੋਸ਼ 'ਚ ਸੀ, ਇਹਨੂੰ ਐਂ ਸੀ ਵੀ ਖਣੀ ਮੈਨੂੰ ਪਤਾ ਨਹੀਂ ਮਿਲਣੀ ਆ ਕੋਈ ਕੁੜੀ ਜਾਂ ਨਹੀਂ ਮਿਲਣੀ। ਤੈਨੂੰ ਕਿਉਂ ਵੀ ਤੂੰ ਭੱਜਿਆ ਉਹਦੇ ਨਾਲ, ਕੀ ਗੱਲ ਤੈਨੂੰ ਰਿਸ਼ਤਾ ਨਹੀਂ ਸੀ ਹੁੰਦਾ?
ਨਹੀਂ ਬਈ, ਰਿਸ਼ਤਾ ਮੈਨੂੰ ਹੁੰਦਾ ਸੀ ਪਰ ਮੇਰੀ ਉਮਰ ਹੈ ਨਹੀਂ ਸੀ ਬਈ ਉਦੋਂ।
ਹੂੰ। ਅੱਛਾ, ਪਿਆਰ 'ਚ ਇੰਨਾ ਇੰਨਾ ਕੁ ਹੋ ਗਿਆ।
ਹਾਂ, ਕਿ ਬਈ ਯਾਰ ਮੈਨੂੰ ਪਤਾ ਨਹੀਂ ਲੱਗਾ, ਉਹ ਆਪ ਹੀ ਲੈ ਲੂ, ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਯਾਰ ਮੈਂ ਕਿੱਦੇ ਲੈ ਕੇ ਭੱਜ ਆਇਆ ਉਹਨੂੰ। ਮੈਂ ਅਗਲੀ ਮੈਂ ਤਾਂ ਹੋਣਾ ਹੀ ਹੈ ਜਦੋਂ ਕੰਮ 'ਤੇ ਜਾਣਾ ਪੈਂਦਾ।
ਅੱਛਾ, ਨਜ਼ਾਰੇ ਲੈ ਕੇ ਮੰਨ ਕੇ ਚੱਲ ਜੇ ਘਰੇ ਤੈਨੂੰ ਨਜ਼ਾਰੇ ਸੀ ਪੂਰੇ ਫੁੱਲ, ਹੁਣ ਤੈਨੂੰ ਕੰਮ 'ਤੇ ਜਾਣਾ ਪੈਂਦਾ, ਹੁਣ ਤੇਰਾ ਇਸ਼ਕ ਦਾ ਭੂਤ ਉਤਰਦਾ ਜਾਂਦਾ ਹੈ ਨਾ।
ਉੱਤਰਦਾ ਜਾਂਦਾ ਬਈ। ਅਤੇ ਇੱਕ ਗੱਲ ਮੈਨੂੰ ਹੋਰ ਪਤਾ ਲੱਗੀ ਆ, ਇਹਨੇ ਬਈ ਮੈਂ ਨਹੀਂ ਇਹੋ ਜਿਹਾ ਕੰਮ ਕਰਦਾ, ਇਹਨੇ ਮੇਰੇ ਤੋਂ ਟੂਣਾ ਕਰਾਇਆ ਸੀ।
ਅੱਛਾ, ਟੂਣਾ ਕਰਾਇਆ ਸੀਗਾ।
ਹਾਂ ਬਈ।
ਅੱਛਾ, ਉਹ ਜਿਹੜਾ ਟੂਣੇ ਕਰਨ ਵਾਲੇ ਜਾਂ ਇਹ ਉਹ ਕੰਮ ਕਰਨ ਵਾਲੇ ਜੇ ਟੂਣੇ ਹੀ ਚੱਲਦੇ ਹੋਣ ਤਾਂ ਲੋਕ ਕਿਸੇ ਨਾਲ ਜਿਹਨੂੰ ਮਰਜ਼ੀ ਆਪਦੇ 'ਚ ਫਸਾ ਸਕਦੇ ਆ। ਪਰ ਇੱਕ ਚੀਜ਼ ਮੈਂ ਤੈਨੂੰ ਹੋਰ ਕਹਿਣਾ ਚਾਹੁੰਦਾ, ਹੁਣ ਤੂੰ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ?
ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਪਿਆ ਹੈ ਨਾ, ਕਿ ਮੈਂ ਤਾਂ ਆਪਦੇ ਮਾਮੇ ਦਾ ਘਰ ਪੱਟਤਾ ਯਾਰ, ਕਿ ਹੈ ਨਾ ਸਾਡੀ ਬਹੁਤ ਡੂੰਘੀ ਸਕੀਰੀ ਸੀ, ਪੱਟਦਾ ਕਿ ਐਵੇਂ ਕਿਸੇ ਕਿਸੇ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ ਗਾ, ਕੋਈ ਫਾਇਦਾ ਨਹੀਂ। ਅਤੇ ਬਸ ਆਪਦਾ ਸਿਆਣਾ ਬਣ ਕੇ ਰਹੋ ਯਾਰ, ਘਰ ਦੇ ਚੰਗੀ ਥਾਂ ਹੀ ਕਰਨਗੇ। ਨਾ ਕਿਸੇ ਦਾ ਮਾਂ ਪਿਓ ਯਾਰ ਕਿਸੇ ਕੁੜੀ ਨੂੰ ਧੱਕਾ ਦੇਵੇ, ਠੀਕ ਆ, ਅਤੇ ਨਾ ਕਿਸੇ ਦਾ ਮਾਂ ਪਿਓ ਮੁੰਡੇ ਨੂੰ ਧੱਕਾ ਦੇਵੇ। ਅਗਲੇ ਨੂੰ ਐਂ ਹੁੰਦਾ ਚੱਲ ਵਧੀਆ ਹੀ ਰਹੇ। ਕਈ ਮਾਂ ਪਿਓ ਹੁੰਦੇ ਮੁੰਡਿਆਂ ਦਾ ਉਹਲਾ ਰੱਖ ਜਾਂਦੇ, ਮੁੰਡੇ ਆ ਚਿੱਟਾ ਚੁੱਟਾ ਲਾਉਂਦੇ ਆ ਵੀ ਤੈਨੂੰ ਪਤਾ ਹੈ ਨਾ, ਕਹਿ ਦਿੰਦਾ ਸਾਡਾ ਮੁੰਡਾ ਸਿਆਣਾ, ਸਾਡੇ ਕੋਲ ਪੈਲੀ ਆ। ਬਈ ਇਹ ਚੀਜ਼ਾਂ ਵੇਖ ਕੇ ਨਾ ਯਾਰ ਹੈ ਨਾ ਕਿ ਕੁੜੀ ਦਾ ਰਿਸ਼ਤਾ ਕਰਿਆ ਕਰੋ, ਪੁੱਛ ਪੜਤਾਲ ਕਰਕੇ ਕਰਿਆ ਕਰੋ। ਮੇਰੇ ਤੋਂ ਬਈ ਗਲਤੀ ਹੋਈ ਆ ਬਹੁਤ ਵੱਡੀ, ਮੈਂ ਗਲਤੀ ਮੰਨਦਾ, ਪਛਤਾਵਾ ਮੈਨੂੰ ਅਜੇ ਵੀ।
ਠੀਕ ਹੈ ਬਾਈ, ਧੰਨਵਾਦ। ਦੋਸਤੋ, ਇਹ ਜਿਹੜਾ ਬੰਦਾ ਆਪਾਂ ਵੇਖ ਸੀਗਾ ਆਪਣੇ ਕੋਲੇ ਆਇਆ ਅਤੇ ਇਹ ਆਪਦਾ ਦੁੱਖ ਦਰਦ ਲੈ ਕੇ ਆਇਆ। ਪਹਿਲਾਂ ਤਾਂ ਜਵਾਨੀ ਦੇ ਵਿੱਚ ਗਲਤੀਆਂ ਹੋ ਜਾਂਦੀਆਂ, ਮੁੜ ਕੇ ਬਾਅਦ 'ਚ ਪਛਤਾਉਣਾ ਪੈ ਜਾਂਦਾ। ਕਹਿੰਦਾ ਮੇਰੇ ਕੋਲ ਜ਼ਮੀਨ ਜਾਇਦਾਦ ਜਾਇਦਾਦ ਸੀ, ਸਭ ਕੁਛ ਮੇਰੇ ਕੋਲ ਸੀਗਾ, ਮੇਰਾ ਕੰਮ ਚੰਗਾ ਚੱਲਦਾ ਸੀ, ਪਰ ਮੈਂ ਇਸ਼ਕ 'ਚ ਇੰਨਾ ਅੰਨਾ ਕੁ ਹੋ ਗਿਆ ਵੀ ਆਪਦੀ ਮਾਮੀ ਨੂੰ ਭਜਾ ਕੇ ਲੈ ਗਿਆ, ਆਪਦੀ ਮਾਮੀ ਨੂੰ ਭਜਾ ਕੇ ਲੈ ਗਿਆ। ਉੱਥੇ ਕੀ ਹੋਇਆ, ਮੁੜ ਕੇ ਜਦੋਂ ਜਾ ਕੇ ਉੱਥੇ ਕੰਮ ਕਰਨਾ ਪਿਆ, ਇੱਥੇ ਡੱਕਾ ਤੋੜਦਾ ਨਹੀਂ ਸੀ, ਉੱਥੇ ਫਿਰ ਇਹਦੇ ਇਸ਼ਕ ਦਾ ਭੂਤ ਨਿਕਲ ਗਿਆ। ਜਦੋਂ ਇਸ਼ਕ ਦਾ ਭੂਤ ਨਿਕਲ ਗਿਆ, ਉਦੋਂ ਬਾਅਦ ਹੌਲੀ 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 ਹੁੰਦਾ ਹੋਇਆ ਅਤੇ ਇਹਦੀ ਇਹ ਕਹਿੰਦਾ ਮੇਰੀ ਮੇਰੀ ਮਾਮੀ ਵੀ ਮੈਨੂੰ ਐਂ ਲੱਗਦਾ ਜਿਵੇਂ ਮੇਰੇ ਮਾਮੇ ਅਤੇ ਮੇਰੇ ਮਾਮੇ ਦੇ ਸਾਲਿਆਂ ਨਾਲ ਰਲ ਗਈ ਹੁੰਦੀ ਆ। ਹਰ ਗੱਲ ਦੀ ਉਹਨੂੰ ਇਨਫੋਰਮੇਸ਼ਨ ਦਿੰਦੀ ਆ, ਦੱਸਦੀ ਆ ਵੀ ਅਸੀਂ ਇੱਥੇ ਆ। ਉਹ ਕਹਿੰਦੇ ਵੀ ਅਸੀਂ ਤੈਨੂੰ ਭਾਲ ਕੇ ਮਾਰ ਦਾਂਗੇ ਜਾਂ ਮਾਫੀ ਮੰਗ। ਇਹ ਮਾਫੀ ਮੰਗਣ ਦੀ ਬਜਾਏ ਕਿਸੇ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਇਹ ਕੰਮ ਨਾ ਕਰੀਂ, ਤੇਰੇ 'ਤੇ ਕੰਮ ਕਰ ਦੇਣਗੇ ਇਹ, ਤੈਨੂੰ ਵਲੇਟ ਦੇਣਗੇ। ਆਪਾਂ ਵੇਹਣੇ ਹੀ ਆ ਦਿਨ ਬ ਦਿਨ ਬਈ ਕੀ ਕੁਛ ਹੋਈ ਜਾਂਦਾ। ਪਹਿਲਾਂ ਕਿਸੇ ਮਾਮੇ ਨੇ ਆਪਦੀ ਮਾਮੀ ਦਾ ਘਰ ਪੱਟ ਭਾਣਜੀ ਦਾ ਘਰ ਪੱਟਤਾ, ਫਿਰ ਭੂਆ ਭਤੀਜਿਆਂ 'ਚ, ਫਿਰ ਹਾਂ ਹੁਣ ਮਾਮੀ ਨਾਲ ਗਿਆ। ਕੀ ਬੰਦਾ ਕਿੱਥੇ ਵਿਸ਼ਵਾਸ ਕਰੂ, ਕੀ ਕਰੂਗਾ, ਕੀ ਬੰਦੇ 'ਤੇ ਆਪਾਂ ਵਿਸ਼ਵਾਸ ਕਰਕੇ ਕਿਸੇ ਨੂੰ ਕਿਸੇ ਦੇ ਘਰੇ ਛੱਡ ਜਾਂਗੇ, ਕੀ ਬੰਦੇ 'ਤੇ ਹੈਗਾ। ਕਹਿੰਦਾ ਮਾਮਾ ਨਸ਼ੇੜੀ ਸੀਗਾ ਅਤੇ ਕੀ ਬੰਦਾ ਇਹ ਤੋਂ ਬਾਅਦ ਹੁਣ ਕੀ ਕਰ ਸਕਦਾ। ਜਦੋਂ ਆਪਾਂ ਇਹ ਚੀਜ਼ਾਂ ਨੂੰ ਵੇਖਦੇ ਹਾਂ, ਵਾਰ-ਵਾਰ ਵੇਖਦੇ ਹਾਂ, ਇਹਦੇ 'ਤੇ ਇਹ ਕੀ ਹੋ ਜਾਂਦਾ ਵੀ ਇੱਕ ਵਿਸ਼ਵਾਸ ਜਿਹੜਾ ਕਿਸੇ 'ਤੇ ਇੱਕ ਦੂਜੇ 'ਤੇ ਆਪਾਂ ਅਗਰੀ ਦਾ ਕਰਦੇ ਸੀਗੇ, ਉਹ ਟੁੱਟ ਜਾਂਦਾ। ਜਿਵੇਂ ਅੱਗੇ ਪਹਿਲਾਂ ਬੰਦੇ ਦੇ ਪਰਿਵਾਰਾਂ ਦੇ ਵਿੱਚ ਜੁਆਇੰਟ ਫੈਮਲੀਆਂ ਸੀਗੀਆਂ ਅਤੇ ਉਹ ਕਿੰਨੇ ਪਿਆਰਾਂ ਨਾਲ ਰਹਿੰਦੇ ਸੀ, ਕੋਈ ਗਲਤ ਨਹੀਂ ਸੀ ਹੁੰਦਾ। ਪਰ ਹੁਣ ਸ ਮੰਨ ਲਾ ਛੋਟੀ ਜਿਹੀ ਫੈਮਿਲੀ 'ਚ ਵੀ ਬੰਦੇ ਸਾਰੇ ਗਲਤ ਹੋ ਗਏ। ਪਤਾ ਨਹੀਂ ਕੀ ਫੋਨਾਂ 'ਤੇ ਜੁੜ ਗਏ, ਪਤਾ ਨਹੀਂ ਕਾਮ ਵਾਸ਼ਨਾ ਇੰਨੀ ਕੁ ਵੱਧ ਗਈ, ਪਤਾ ਨਹੀਂ ਇਹ ਚੀਜ਼ ਦਾ, ਇਹ ਖਣੀ ਘੋਰ ਕਲਯੁੱਗ ਆ ਗਿਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।